ਗੁਰੂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚੇ ਹਾਂ ਜੀ ਤਹਿਸੀਲ ਬਟਾਲਾ ਦੇ ਇੱਕ ਛੋਟੇ ਜਿਹੇ ਕਸਬੇ ਸ਼ਿਕਾਰ ਮਾਛੀਆਂ, ਡੇਰਾ ਬਾਬਾ ਨਾਨਕ ਰੋਡ।
ਹਾਂਜੀ, ਡੇਰਾ ਬਾਬਾ ਨਾਨਕ ਰੋਡ।
ਡੇਰਾ ਬਾਬਾ ਨਾਨਕ ਰੋਡ। ਸੋ ਇਹ ਲਾਡੀ ਭਾਜੀ ਨੇ ਔਰ ਆਪਣਾ ਇੱਕ ਨਿੱਜੀ ਹਸਪੀਟਲ ਚਲਾਉਂਦੇ ਆ ਔਰ ਸਥਾਨਕ ਲੋਕਾਂ ਤੋਂ ਪਤਾ ਲੱਗਾ ਹੈ ਕਿ ਤੁਸੀਂ ਅੱਧੇ ਰੇਟ ਤੇ ਮਤਲਬ ਇਲਾਜ।
ਹਾਂਜੀ ਭਾਜੀ, ਹਾਂਜੀ। ਜਿਹੜਾ ਇਲਾਜ ਕੋਈ ਵੀ ਆ ਜਾਵੇ।
ਕੋਈ ਵੀ ਆ ਜਾਵੇ ਤੇ ਅੱਧੇ ਰੇਟ ਤੇ?
ਜਿਹੜਾ ਇਲਾਜ ਬਟਾਲੇ 'ਚ 60-70 ਹਜ਼ਾਰ ਦਾ, ਆਪਾਂ ਉਹ ਇਲਾਜ 30 ਤੋਂ 35 ਹਜ਼ਾਰ 'ਚ ਵਧੀਆ ਕਰ ਦਿੰਦੇ ਹਾਂ। ਕੋਈ ਵੀ ਹੋਏ ਚਾਹੇ।
ਕੋਈ ਵੀ ਹੋਵੇ।
ਹਰੇਕ ਤਰ੍ਹਾਂ ਦਾ, ਵੱਖ-ਵੱਖ ਤਰ੍ਹਾਂ ਦਾ ਇਲਾਜ ਹੁੰਦਾ। ਜੇ ਕਿਸੇ ਨੂੰ ਬ੍ਰੇਨ ਦੀ ਪ੍ਰੋਬਲਮ ਆ ਤਾਂ ਉਹਦੀ ਮੈਡੀਸਨ ਬਹੁਤ ਮਹਿੰਗੀ ਆ। ਜਿਹੜਾ ਇਲਾਜ ਅੰਮ੍ਰਿਤਸਰ ਦੇ ਵਿੱਚ 2 ਲੱਖ ਦਾ ਹੋਏਗਾ, ਸਾਡਾ ਇਲਾਜ 1 ਲੱਖ, 1.5 ਲੱਖ ਦੇ ਵਿੱਚ ਵਿੱਚ ਹੋ ਜਾਏਗਾ।
ਠੀਕ ਆ। ਆਪਣੇ ਡਿਲੀਵਰੀ ਕੇਸ ਜਾਂ ਦੂਸਰਾ ਜਿਹੜੀਆਂ ਸਰਜਰੀਆਂ ਉਹਨਾਂ ਅਵੇਲੇਬਲ ਹੈ ਇੱਥੇ?
ਹਾਂਜੀ। ਬਿਲਕੁਲ ਜੀ, 24 ਘੰਟੇ ਜਿਹੜੇ ਡਾਕਟਰ ਸਾਹਿਬ ਸਾਡੇ ਬੈਠੇ ਆ, ਅਵੇਲੇਬਲ ਆ। ਤੇ ਸਰਜਰੀ ਜਿਹੜੀ ਆ, ਨਾਰਮਲ ਡਿਲੀਵਰੀ ਸਭ ਤੋਂ ਪਹਿਲਾਂ ਆਪਾਂ ਪਹਿਲ ਦਿੰਦੇ ਆ। ਜੇ ਕੋਈ ਪ੍ਰੋਬਲਮ ਆ ਤਾਂ ਆਪਰੇਸ਼ਨ ਜਿੱਦਾਂ ਕਿ ਬਾਹਰ ਆਪਾਂ 35-40 ਹਜ਼ਾਰ ਰੁਪਏ ਦਾ ਲੱਗਦਾ ਹੀ ਆ। ਜੀ। ਅਸੀਂ ਉਹ ਆਪਰੇਸ਼ਨ 15 ਤੋਂ 20 ਹਜ਼ਾਰ ਦੇ ਵਿੱਚ ਵਿੱਚ ਕਰਦੇ ਹਾਂ। ਠੀਕ। ਹਾਂਜੀ, ਸਾਰਾ ਕੁਝ ਖਰਚਾ ਵਿੱਚ ਹੀ। ਕੋਈ ਮਤਲਬ ਕਿ ਬਾਅਦ ਵਿੱਚ ਨਹੀਂ ਕਹਿਣਾ ਕਿ ਜਾਓ ਜੀ ਉੱਥੋਂ ਦਵਾਈ ਲੈ ਆਓ, ਜਾਓ ਜੀ ਉੱਥੋਂ ਆਹ ਚੀਜ਼ ਲੈ ਆਓ, ਇਹੋ ਜਿਹਾ ਕੁਛ ਨਹੀਂ।
ਇੱਥੇ ਮੈਂ ਹੁਣੇ ਆਇਆ ਤੇ ਸਟਾਫ ਮੈਨੂੰ ਕਹਿ ਰਹੇ ਸੀ, ਭੈਣ ਜੀ ਕਹਿ ਰਹੇ ਸੀ, ਸ਼ਾਇਦ ਤੁਹਾਡੇ ਵਾਈਫ ਸੀ ਨਾਲ, ਵੀ ਪ੍ਰਸ਼ਾਦਾ ਛਕ ਲਓ।
ਹਾਂਜੀ। ਹਾਂਜੀ।
ਵੀ ਮੈਂ ਹੈਰਾਨ ਜਿਹੇ ਹੋ ਗਿਆ ਵੀ ਲਾਡੀ ਭਾਈ ਨੇ ਲੰਗਰ ਲਾਇਆ ਉੱਥੇ।
ਇੱਥੇ ਜੀ ਇੱਦਾਂ ਵੇਖੋ, ਪੇਸ਼ੈਂਟ ਦੋ ਨੇ, ਦੋਨੇ ਪੇਸ਼ੈਂਟ ਤੁਹਾਨੂੰ ਦੱਸਿਆ ਹੀ ਆ, ਮਿਲੇ ਹੀ ਹੋ ਤੁਸੀਂ।
ਜੀ, ਜੀ, ਮੈਂ ਹਾਂਜੀ।
ਦੂਰੋਂ ਆਏ ਨੇ। ਮਤਲਬ ਕਿ ਜਿਹੜਾ ਪੇਸ਼ੈਂਟ ਦੂਰੋਂ ਆ ਰਿਹਾ ਵਾ, ਉਹਨੂੰ ਫਾਇਦਾ ਇੱਥੇ ਆਉਣ ਦਾ ਤਾਂ ਹੀ ਆ ਨਾ ਵੀ ਜੇ ਸਾਡਾ ਕੁਝ ਬਾਕੀ ਖਰਚਾ ਬਚੇ।
ਓਕੇ।
ਇੱਥੇ ਰੋਟੀ ਪਾਣੀ, ਚਾਹ ਪਾਣੀ 24 ਘੰਟੇ ਫ੍ਰੀ ਆ।
ਮਤਲਬ ਕਹਿਣ ਤੋਂ ਭਾਵ ਵੀ ਮਰੀਜ਼ ਤੇ ਬੈੱਡ ਤੇ ਪਿਆ ਹੀ ਪਿਆ ਵਾ ਤੇ ਉਹਦੀ ਦੇਖ ਰੇਖ ਪਿੱਛੇ ਪ੍ਰਸ਼ਾਦਾ ਪਾਣੀ ਢੋਣ ਦੀ ਲੋੜ ਨਹੀਂ ਹੈ ਨਾ?
ਨਹੀਂ ਜੀ, ਬਿਲਕੁਲ।
ਮਤਲਬ ਤਿੰਨੇ ਟਾਈਮ ਜਿਹੜਾ ਵਾ ਅਵੇਲੇਬਲ ਹੈ।
ਬਿਲਕੁਲ।
ਪ੍ਰਸ਼ਾਦਾ, ਚਾਹ ਪਾਣੀ ਤੁਸੀਂ।
ਬਿਲਕੁਲ ਜੀ, ਜਿਹੜਾ ਵੀ ਕੋਈ ਉਹਨਾਂ ਦਾ ਅੱਗੇ ਮੰਨ ਲਓ ਰਿਸ਼ਤੇਦਾਰ ਹੀ ਆ ਰਿਹਾ ਵਾ, ਇਹ ਨਹੀਂ ਹੈ ਕਿ ਰਿਸ਼ਤੇਦਾਰ ਆ ਰਿਹਾ ਵਾ, ਮੰਨ ਲਓ ਦੋ ਰਿਸ਼ਤੇਦਾਰ ਆਏ ਆ ਤੇ ਆਪਾਂ ਉਹਨੂੰ ਚਾਹ ਨਹੀਂ ਪਿਆਉਣੀ। ਨਹੀਂ ਜੀ, ਉਹਨਾਂ ਨੂੰ ਵੀ ਚਾਹ ਮਿਲੇਗੀ ਸਾਰਿਆਂ ਨੂੰ। ਜੇ ਰਾਤ ਕੋਈ ਰਹਿ ਰਿਹਾ, ਦੋ ਜਣੇ ਰਹਿ ਰਹੇ, ਤਿੰਨ ਜਣੇ ਰਹਿ ਰਹੇ ਆ, ਉਹਨਾਂ ਦੀ ਵੀ ਰੋਟੀ ਪਾਣੀ ਦਾ ਇੰਤਜ਼ਾਮ ਜਿਹੜਾ ਹੋਏਗਾ ਰਾਤ।
ਅਸੀਂ ਇੱਧਰ ਘੋਨੇਵਾਲ ਮਾਛੀਵਾਲਾ ਪਿੰਡ ਵੱਲ ਚੱਲੇ ਆਂ।
ਹਾਂਜੀ।
ਤੇ ਹੁਣ ਤੇ ਸਾਰੇ ਹੀ ਲੋੜਵੰਦ ਹੋ ਗਏ, ਸਾਰੇ ਹੀ ਗਰੀਬ ਹੋ ਗਏ।
ਬਿਲਕੁਲ ਜੀ, ਬਿਲਕੁਲ।
ਭਾਵੇਂ ਕੋਈ 20 ਕਿੱਲਿਆਂ ਦਾ ਮਾਲਕ ਆ, ਭਾਵੇਂ ਕੋਈ ਛੋਟੀ ਦੁਕਾਨਦਾਰੀ ਸੀ ਕਿਸੇ ਦੀ, ਭਾਵੇਂ ਕੋਈ ਖੇਤ ਮਜ਼ਦੂਰ ਸੀਗਾ।
ਹਾਂਜੀ, ਹਾਂਜੀ। ਹਾਂਜੀ।
ਔਰ ਉਹ ਮੈਂ ਜਾਣਕਾਰੀ ਚਾਹੁੰਦਾ ਵੀ ਅੱਧੇ ਰੇਟ ਤੇ ਤੁਸੀਂ ਇਲਾਜ ਕਰ ਰਹੇ ਹੋ।
ਬਿਲਕੁਲ ਜੀ।
ਹੁਣ ਤੇ ਸਾਰੇ ਹੈ ਨਾ ਭਾਜੀ ਲੋੜਵੰਦ ਹੋ ਗਏ ਆ।
ਬਿਲਕੁਲ ਜੀ, ਬਿਲਕੁਲ।
ਤੇ ਲਾ ਲਓ ਹੁਣ ਸੱਪ ਦੇ ਕੱਟੇ ਮਰੀਜ਼ ਵੀ ਨਿਕਲਣ ਡਏ ਆ।
ਹਾਂਜੀ, ਬਿਲਕੁਲ ਜੀ।
ਕੱਲ੍ਹ ਅਸੀਂ ਦੋ ਪਿੰਡਾਂ 'ਚ ਵਿਜ਼ਿਟ ਕੀਤਾ ਵਾ, ਡਿਲੀਵਰੀ ਕੇਸ ਵੀ ਛੇ ਸੱਤ ਨਿਕਲੇ ਆ।
ਹਾਂਜੀ।
ਹੈ ਨਾ?
ਹਾਂਜੀ।
ਮਤਲਬ ਮੈਂ ਆਪਣਾ ਤੁਹਾਨੂੰ ਦੱਸਣ ਡਿਆ।
ਹਾਂਜੀ।
ਤੇ ਆਹ ਐਲਰਜੀ ਦੀ ਪ੍ਰੋਬਲਮ ਵੀ ਆ ਰਹੀ ਆ।
ਹਾਂਜੀ।
ਅਜੇ ਆਈ ਫਲੂ ਦਾ ਥੋੜ੍ਹਾ ਜਿਹਾ ਬਚਾਅ ਵਾ, ਆਈ ਫਲੂ ਵੀ ਅਮਰਜੀਤ ਭਾਜੀ ਨਿਕਲਣੇ ਆ।
ਹਾਂਜੀ।
ਉਹਦੇ ਵਾਸਤੇ ਤੁਹਾਡਾ ਜਿਹੜਾ ਹਸਪਤਾਲ ਕੀ ਕਰੇਗਾ?
ਸਾਡੇ ਕੋਲ ਜੇ ਕੋਈ ਸੱਪ ਦਾ ਕੱਟਿਆ ਆ ਰਿਹਾ, ਠੀਕ ਹੈ ਜੀ, ਜੇ ਤੇ ਉਹ ਟਾਈਮ ਨਾਲ ਪਹੁੰਚ ਜਾਂਦਾ, ਸਾਡੇ ਕੋਲ ਇੰਜੈਕਸ਼ਨ ਸਾਰੇ ਅਵੇਲੇਬਲ ਆ।
ਹਾਂਜੀ। ਠੀਕ ਹੈ ਜੀ।
ਅਸੀਂ ਲੈ ਆਉਂਦੇ ਆ, ਕਿਉਂਕਿ ਜਦੋਂ ਦਾ ਹੜ੍ਹ ਆਇਆ ਸ਼ੁਰੂ ਕੀਤਾ ਨਾ, ਪਹਿਲੇ 27 ਤਰੀਕ ਨੂੰ ਸਾਡੇ ਏਰੀਏ 'ਚ ਪਾਣੀ ਆਇਆ, ਅਸੀਂ 28 ਤਰੀਕ ਨੂੰ ਸਾਰੇ ਇੰਜੈਕਸ਼ਨ ਲਿਆ ਕੇ ਰੱਖ ਲਏ ਸੀ, ਕਿਉਂਕਿ ਸੱਪ ਦਾ ਪਤਾ ਨਹੀਂ ਪਾਣੀਆਂ 'ਚ ਕਿਹਦੇ ਘਰ ਕਦੋਂ ਕਿਹਨੂੰ ਕੱਟ ਜੇ। ਤੇ ਅਸੀਂ ਜਦੋਂ ਕੋਈ ਵੀ ਮਰੀਜ਼ ਆਏਗਾ, ਅਸੀਂ ਉਹਦਾ ਹਾਂਜੀ।
ਜਗ੍ਹਾ ਨਹੀਂ ਨਾ ਰਹੀ ਲੁਕਣ ਵਾਸਤੇ। ਜਿੰਨਾ ਧਰਤੀ ਤੇ ਹੱਕ ਇਨਸਾਨ ਦਾ, ਓਨਾ ਹੀ ਉਹਨਾਂ ਦਾ ਵਾ।
ਬਿਲਕੁਲ ਜੀ, ਬਿਲਕੁਲ, ਸਾਰੇ ਇੰਜੈਕਸ਼ਨ।
ਪਾਣੀ ਨੇ ਜਿਹੜਾ ਹੱਕ ਖੋਹ ਲਿਆ ਉਹਨਾਂ ਕੋਲ, ਰੋਡਾਂ ਰਾਡਾਂ ਭਰ ਗਈਆਂ।
ਤੇ ਅਸੀਂ ਜੇ ਕੋਈ ਵੀ ਮਰੀਜ਼ ਮੰਨ ਲਓ ਆਉਂਦਾ, ਹੁਣ ਤੁਹਾਡੇ ਸਾਹਮਣੇ ਇੱਕ ਮਰੀਜ਼ ਆਇਆ, ਉਹਦੇ ਘਰ ਦੀ ਛੱਤ ਡਿੱਗ ਪਈ ਆ, ਬੰਦਾ ਹਾਂ, ਲੋੜਵੰਦ ਆ।
ਜਿਨ੍ਹਾਂ ਦੇ ਲੱਤ ਟੁੱਟੀ
ਤੇ ਉਹਦੇ ਪਿੰਡ ਵਾਲੇ ਚਾਰ ਕੁ ਜਣੇ ਆਏ ਸੀ, ਕਹਿੰਦੇ ਭਾਜੀ ਇਲਾਜ ਕਰ ਦਿਓ, ਅਸੀਂ ਪਿੰਡ ਚੋਂ ਉਗਰਾਹੀ ਇਕੱਠੀ ਕਰਦੇ ਹਾਂ। ਉਹਦਾ ਖਰਚਾ ਬਾਹਰ ਵੀ ਕਿਤੇ ਲੈ ਜਾਂਦੇ, ਮੰਨ ਲਓ ਅਮਨਦੀਪ ਲੈ ਜਾਂਦੇ ਤਾਂ 1.5 ਲੱਖ ਦਾ ਸੀ। ਅਸੀਂ ਉਹਦਾ ਸਾਰਾ ਵਿੱਚੇ ਡਾਕਟਰ ਵਿੱਚੇ ਸਾਰਾ ਕੁਛ ਦਵਾਈਆਂ ਪਾ ਕੇ ਕੋਈ 50 ਤੋਂ 60 ਕੁ ਹਜ਼ਾਰ ਰੁਪਏ ਦਾ ਖਰਚਾ, ਪਰ ਉਹ ਵੀ ਅਸੀਂ ਉਹਨਾਂ ਨੂੰ ਕਹਿ ਤਾ।
ਤੁਹਾਡੀ ਸੇਵਾ ਬਹੁਤ ਵੱਡੇ ਲੈਵਲ ਦੀ ਆ। ਤੁਸੀਂ ਹਸਪੀਟਲ ਦਾ ਨਾਂ ਲੈ ਤਾ, ਤੁਹਾਡੇ ਕਿਤੇ ਮਗਰ ਨਾ ਪੈ ਜਾਣ।
ਅਸੀਂ ਕੋਈ ਗੱਲ ਨਹੀਂ ਜੀ, ਪਰਮਾਤਮਾ ਤੁਹਾਡੇ ਵਰਗੇ ਵੀਰ ਬੈਠੇ ਆ ਜੀ।
ਮੈਂ ਤੁਸੀਂ ਹਸਪਤਾਲ ਦਾ ਨਾਂ ਲੈ ਤਾ ਵਾ, ਉੱਥੇ ਤੇ 5 ਰੁਪਈਆਂ ਦੀ ਹੋਵੇ।
ਕੋਈ ਗੱਲ ਸਹੀ ਗੱਲ ਆ, ਇਹ ਤੇ ਝੂਠ ਨਹੀਂ ਆ। ਅਸੀਂ ਅੱਜ ਵੀ ਸਾਡਾ ਉੱਥੇ ਮਰੀਜ਼ ਇੱਕ ਐਡਮਿਟ ਆ, ਕਿਉਂਕਿ ਜੰਮੂ ਤੋਂ ਆਇਆ ਵੀਰ, ਉਹਦੀ ਮੰਮੀ ਦੇ ਸੱਟ ਲੱਗ ਗਈ ਆ ਤੇ ਉਸ ਥੋੜ੍ਹਾ ਫਰੈਂਡ ਸਰਕਲ 'ਚ ਹੀ ਵਿਚਾਰੇ ਨੇ ਨਹੀਂ ਸਾਨੂੰ ਫੋਨ ਕੀਤਾ। ਤੇ ਉਹ ਅਮਨਦੀਪ ਹਸਪੀਟਲ ਇਸ ਟਾਈਮ ਹਾਂਜੀ, ਤੇ ਮੈਨੂੰ ਉਹਨਾਂ ਦੇ ਪਿੰਡੋਂ ਫੋਨ ਆਇਆ ਵਾ, ਸਾਡੇ ਰਿਸ਼ਤੇਦਾਰ ਈ ਜੰਮੂ, ਕਹਿੰਦੇ ਕਿ ਉੱਥੇ ਇੱਕ ਐਡਮਿਟ ਆ ਪੇਸ਼ੈਂਟ ਤੇ ਆਪਣਾ ਵਿਜੇ ਦਾ, ਵਿਜੇ ਮੁੰਡੇ ਦਾ ਨਾਂ, ਉਹਦੀ ਮੰਮੀ ਆ।
ਉਹ ਸਿੱਧੇ ਚਲੇ ਗਏ ਉਹ?
ਤੇ ਉੱਥੇ ਪੈਸੇ ਬਹੁਤ ਲੱਗ ਰਹੇ। ਠੀਕ ਹੈ ਜੀ, ਜੇ ਉਹ ਵਿਚਾਰਾ ਕੋਈ ਛੋਟੀ ਜਿਹੀ ਜੌਬ ਕਰਦਾ 10 ਕੁ ਹਜ਼ਾਰ ਰੁਪਏ 'ਚ, ਤੇ ਬਾਕੀ ਤੁਹਾਨੂੰ ਪਤਾ ਹੀ ਆ ਫਿਰ।
ਨਹੀਂ ਨਿਕਲਦੇ ਪੈਸੇ ਘਰਾਂ ਚੋਂ।
ਹਾਂਜੀ, ਕਿਉਂਕਿ ਹਸਪੀਟਲ ਦਾ ਸਾਰਿਆਂ ਨੂੰ ਪਤਾ ਵੀ ਕੌਣ ਕਿੱਦਾਂ ਕਿੰਨੇ ਪੋਜੀਸ਼ਨ 'ਚ ਆ, ਕਿੱਦਾਂ ਉੱਥੇ ਪੈਸੇ ਲੱਗ ਰਹੇ ਆ, ਕਿੰਨੇ ਪੈਸੇ ਲੱਗ ਰਹੇ, ਉਹ ਤੇ ਤੁਹਾਨੂੰ ਸਾਰਿਆਂ ਨੂੰ ਪਤਾ।
ਮਤਲਬ ਹੜ੍ਹ ਪੀੜਤਾਂ ਦੀ ਫੜੋਗੇ ਬਾਂਹ ਤੁਸੀਂ?
ਬੜਾ ਫੜਾਂਗੇ ਜੀ, ਜ਼ਰੂਰ ਫੜਾਂਗੇ।
ਬਾਕੀ ਚੰਗੀ ਸੋਚ ਵਾਲੇ ਜਿਹੜੇ ਮੇਰੇ ਵੀਰ ਇਸ ਵੀਡੀਓ ਨੂੰ ਦੇਖ ਰਹੇ ਆ, ਮੈਂ ਉਹਨਾਂ ਨੂੰ ਨਿੱਜੀ ਤੌਰ ਤੇ ਬੇਨਤੀ ਕਰਦਾ ਵਾਂ ਕਿ ਨੰਬਰ ਭਾਈ ਦਾ ਦਿੱਤਾ ਹੋਇਆ ਵਾ, ਸ਼ੋਅ ਹੋ ਰਿਹਾ ਵਾ ਚੱਲਦੀ ਸਕਰੀਨ ਤੇ, ਔਰ ਜਿਹੜੇ ਹੜ੍ਹ ਪੀੜਤ ਆ ਉਹਨਾਂ ਦਾ ਬਿਲਕੁਲ ਫ੍ਰੀ ਇਲਾਜ ਕਰਨਗੇ। ਪਰ ਇੱਕ ਗੱਲ ਤੈਅ ਆ ਮੇਰੇ ਵੀਰੋ, ਘਰ ਦੇ ਵਿੱਚ ਕੋਈ ਟੋਇਆ ਪਿਆ ਹੋਵੇ ਨਾ ਤੇ ਉਹਨੂੰ ਆਪਾਂ ਪੂਰਨਾ ਵਾ ਤੇ ਆਪਾਂ ਨੂੰ ਬਾਹਰੋਂ ਮਿੱਟੀ ਲਿਆਉਣੀ ਪੈਗੀ। ਬਾਹਰੋਂ ਮਿੱਟੀ ਲਿਆਉਂਦੇ ਆ ਤੇ ਉੱਥੇ ਟੋਆ ਪੈਣਾ ਜੇ ਘਰ ਵਾਲਾ ਪੂਰਨਾ ਤੇ। ਇੰਨਾ ਨਹੀਂ ਕਿ ਸਾਨੂੰ ਮੂੰਹੋਂ ਕਹਿਣਾ, ਲੋੜਵੰਦਾਂ ਤੱਕ ਵੀ ਇਹ ਵੀਡੀਓ ਪੁੱਜਦੀ ਕਰ ਦਿਓ। ਨੰਬਰ ਦੇ ਦਿੱਤਾ ਵਾ, ਰੱਬ ਨਾ ਕਰੇ ਕਿਸੇ ਨੂੰ ਕੋਈ ਸੱਪ ਕੱਟ ਲੈਂਦਾ ਵਾ, ਤੁਹਾਨੂੰ ਆਹ ਜਿਹੜਾ ਨੰਬਰ ਦਿੱਤਾ ਵਾ, ਉੱਥੋਂ ਤੁਰਨ ਲੱਗਿਆਂ ਤੁਸੀਂ ਫੋਨ ਕਰ ਲੈਣਾ ਵਾ, ਤੁਹਾਨੂੰ ਅਗਾਹ ਕਰੀ ਜਾਣਗੇ। ਇਹਨਾਂ ਦੇ ਜਿਹੜੇ ਡਾਕਟਰ ਸਾਹਿਬ ਆ, ਤੁਹਾਨੂੰ ਅਗਾਹ ਕਰੀ ਜਾਣਗੇ ਵੀ ਤੁਸੀਂ ਕਿਹੜੀਆਂ ਕਿਹੜੀਆਂ ਹਦਾਇਤਾਂ ਦਾ, ਜਿਹੜੀਆਂ ਗੱਲਾਂ ਦਾ ਪਾਲਣ ਕਰਨਾ ਵਾ, ਕਿਉਂਕਿ ਘੰਟੇ ਪੌਣੇ ਘੰਟੇ ਤੋਂ ਵੱਧ ਸੱਪ ਮੇਰੇ ਖਿਆਲ ਸਮਾਂ ਨਹੀਂ ਗਾ ਦਿੰਦਾ। ਬਿਲਕੁਲ। ਜੇ ਜ਼ਹਿਰੀਲਾ ਲੜ ਜੇ ਤੇ, ਹੈ ਨਾ?
ਬਿਲਕੁਲ ਜੀ, ਬਿਲਕੁਲ।
ਹਾਂ, ਤੇ ਗੱਲ ਇਹ ਆ ਵੀ ਇਹ ਨੰਬਰ ਤੇ ਤੁਸੀਂ ਸੰਪਰਕ ਕਰਕੇ ਲੋੜਵੰਦਾਂ ਤੱਕ ਵੀ ਇਹ ਗੱਲ ਪਹੁੰਚੇ ਔਰ ਡੋਨਰ ਵੀਰ ਵੀ ਪਹੁੰਚਣ।
ਬਿਲਕੁਲ ਜੀ।
ਅਸਲ ਜਿਹੜਾ ਵਾ ਬਾਬੇ ਨਾਨਕ ਦਾ ਜਿਹੜਾ ਸਿੱਖੀ ਸਿਧਾਂਤਾਂ ਦਾ ਜਿਹੜਾ ਅਸਲ ਲੰਗਰ ਇਹ ਆ, ਜਲ ਪਾਣੀ ਵੀ ਆਇਆਂ ਗਿਆਂ ਨੂੰ ਛਕਾਣ ਡਏ ਆ ਔਰ ਪਹਿਲਾਂ ਤੋਂ ਹੀ ਜਿਹੜਾ ਵਾ ਨੋ ਪ੍ਰੋਫਿਟ ਨੋ ਲੋਸ ਤੇ ਕੰਮ ਕਰਨ ਡਏ ਆ।
ਬਿਲਕੁਲ ਜੀ।
ਤੇ ਹੁਣ ਇਹਨਾਂ ਨੇ ਹੜ੍ਹ ਪੀੜਤਾਂ ਦੀ ਵੀ ਜਿਹੜੀ ਉਹ ਬਾਂਹ ਫੜ ਲਈ ਆ। ਕੋਈ ਵੀ ਇੱਥੇ ਇਲਾਕੇ ਦੇ ਵਿੱਚ 30-40 ਕਿਲੋਮੀਟਰ, 50 ਕਿਲੋਮੀਟਰ ਦੇ ਏਰੀਆ 'ਚ ਕੋਈ ਡਿਲੀਵਰੀ ਕੇਸ ਨਿਕਲਦਾ, ਕਿਸੇ ਨੂੰ ਸੱਪ ਕੱਟ ਲੈਂਦਾ ਜਾਂ ਆਈ ਫਲੋ ਹੁੰਦਾ ਵਾ ਜਾਂ ਚਮੜੀ ਦੇ ਵੀ ਮੈਂ ਕੱਲ੍ਹ ਦੇਖਿਆ ਵਾ ਪ੍ਰੋਬਲਮ ਆ ਰਹੀ ਭਾਜੀ, ਹੈ ਨਾ ਲੋਕਾਂ ਨੂੰ?
ਆ ਰਹੀ, ਆ ਰਹੀ ਹੈ ਜੀ।
ਹੈ ਨਾ, ਪ੍ਰੋਬਲਮ ਆ ਰਹੀ ਆ, ਉਹ ਇੱਥੋਂ ਜਿਹੜਾ ਵਾ ਉਹ ਇਸ ਗੱਲ ਦਾ ਲਾਹਾ ਲੈ ਸਕਦੇ ਆ। ਸੋ ਬਹੁਤ ਖੁਸ਼ੀ ਹੋਈ ਜੀ ਤੁਹਾਡੇ ਨਾਲ ਮਿਲ ਕੇ।
ਧੰਨਵਾਦ ਜੀ, ਬਹੁਤ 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 ਧੰਨਵਾਦ, ਤੁਸੀਂ ਸਾਡੇ ਕੋਲ ਆਏ ਹੋ।
ਮਾਲਕ ਨੇ ਕੋਈ ਕਰਮੀ ਰੂਹ ਨਾਲ ਸਾਨੂੰ ਮਿਲਾਇਆ ਵਾ।
ਬਿਲਕੁਲ ਜੀ।
ਤੇ ਸੱਚੀ ਏਦਾਂ ਨਹੀਂ ਕਰਦਾ, ਪੈਸੇ ਦੀ ਬੜੀ ਦੌੜ ਆ।
ਹਾਂਜੀ, ਹਾਂਜੀ।
ਜਿਸ ਤਰ੍ਹਾਂ ਤੁਸੀਂ ਕਰ ਰਹੇ ਹੋ, ਏਦਾਂ ਨਹੀਂ ਕੋਈ ਕਰਦਾ।
ਨਹੀਂ ਜੀ, ਵੇਖੋ, ਪਰਮਾਤਮਾ ਨੂੰ ਸਾਰਾ ਪਤਾ ਕੌਣ
ਹਾਂ, ਵੈਸੇ ਮੂੰਹ ਤੇ ਮੂੰਹ ਤੇ ਵੈਸੇ ਵਡਿਆਈ ਨਹੀਂ ਕਰਨੀ ਚਾਹੀਦੀ।
ਤੇ ਨਹੀਂ, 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 ਨਹੀਂ। ਪਰਮਾਤਮਾ ਜਾਣਦਾ ਸੀ, ਉਹਨੂੰ ਹਿਸਾਬ ਕਿਤਾਬ ਦੇਣਾ, ਉਹਨੂੰ ਸਾਰਾ ਕੁਝ ਕਰਨਾ। ਬੰਦੇ ਦਾ ਤੁਹਾਨੂੰ ਪਤਾ ਹੀ ਆ।
ਹਾਂਜੀ।
ਬਹੁਤ ਲੱਤਾਂ ਖਿੱਚਦੇ ਆ ਸਾਡੀਆਂ, ਇਹੋ ਜਿਹੀ ਗੱਲ ਨਹੀਂ, ਬਹੁਤ।
ਨਹੀਂ, ਉਹ ਤੈਅ ਆ, ਏਦਾਂ ਹੀ ਆ, ਅਸੀਂ ਨਹੀਂ ਪਰਵਾਹ ਕਰਦੇ।
ਉਹ ਸੋਚਾਂਗੇ ਤਾਂ ਫਿਰ ਕੰਮ ਹੀ ਨਹੀਂ ਕਰ ਸਕਦੇ, ਫਿਰ ਸੇਵਾ ਹੀ ਨਹੀਂ ਕਰ ਸਕਦੇ।
ਅਸੀਂ ਨਹੀਂ ਪਰਵਾਹ ਕਰਦੇ।
ਹਾਂਜੀ, ਬਿਲਕੁਲ। ਬਾਕੀ ਪਰਮਾਤਮਾ ਕਿਰਪਾ ਕਰੇ, ਸਾਰੀ ਸੰਗਤ ਨੂੰ
ਮਾਲਕ ਨੇ ਉਹਨਾਂ ਦੀ ਡਿਊਟੀ ਇਸ ਕੰਮ ਤੇ ਲਾਈ ਆ।
ਹਾਂਜੀ।
ਉਹ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਣ ਡਏ ਆ ਤੇ ਅਸੀਂ ਕਿਉਂ ਨਾ ਆਪਣੀ ਤਨਦੇਹੀ ਨਾਲ ਡਿਊਟੀ ਨਿਭਾਈਏ।
ਬਿਲਕੁਲ ਜੀ, ਸਹੀ।
ਦੂਜੀ ਗੱਲ ਆ ਵੀ ਉਹ ਇੱਕ ਕਿਸੇ ਸ਼ਾਇਰ ਨੇ ਕਿਹਾ ਨਾ, ਕੁਝ ਲੋਕ ਰੱਖੇ ਨੇ ਅਸੀਂ ਖੁਦ ਦੀ ਬੁਰਾਈ ਕਰਨ ਲਈ।
ਖੁਦ ਦੀ ਬੁਰਾਈ ਕਰਨ।
ਹੈ ਨਾ?
ਹਾਂਜੀ।
ਤਨਖਾਹ ਕੁਝ ਨਹੀਂ ਲੈਂਦੇ, ਪਰ ਉਹ ਕੰਮ ਬੜੀ ਇਮਾਨਦਾਰੀ ਨਾਲ ਕਰਦੇ ਆ। ਬਿਲਕੁਲ। ਸਾਡੇ ਕੋਲ ਕਿਹੜਾ ਤਨਖਾਹਾਂ ਲੈ ਰਹੇ ਆ ਉਹ। ਤੇ ਕੋਈ ਨਹੀਂ, ਲੱਗੇ ਆ, ਲੱਗੇ ਰਹਿਣ ਦਿਓ।
ਕੋਈ ਗੱਲ ਨਹੀਂ ਜੀ, ਬਸ ਵਾਹਿਗੁਰੂ ਦੀ ਕਿਰਪਾ ਲੱਗੇ ਹਾਂ ਜੀ।
ਪਰਵਾਹ ਨਹੀਂ ਕਰਨੀ ਆਪਾਂ। ਹਾਂ। ਬਾਕੀ ਭਵਿੱਖ 'ਚ ਕਦੀ ਵੀ ਲੋੜ ਪਵੇ, ਇਹ ਕੁਝ ਵੀ ਨਹੀਂ ਅਸੀਂ ਹੈਗੇ।
ਜੀ, ਜੀ। ਨਹੀਂ ਜੀ।
ਕਿਤੇ ਭਵਿੱਖ 'ਚ ਲੋੜ ਪਵੇ ਤੇ ਜ਼ਰੂਰ ਭਰਾ ਨੂੰ ਯਾਦ ਕਰਿਓ।
ਜੀ, ਜੀ, ਜ਼ਰੂਰ।
ਬਾਕੀ ਵਧੀਆ ਉਪਰਾਲਾ ਵਾ।
Thank you ਜੀ।
ਤੇ ਜਿਹੜੀ ਇਹ ਤੁਹਾਡੀ ਗੱਲ ਆ, ਇਹ ਮੈਂ ਜਨ ਜਨ ਤੱਕ ਪਹੁੰਚਦੀ ਕਰੂੰਗਾ, ਤਾਂ ਜੋ ਲੋੜਵੰਦ ਲਾਹਾ ਲੈ ਲੈਣ।
Thank you.
ਅੱਜ 20 ਕਿੱਲਿਆਂ ਵਾਲਾ ਵੀ ਜਿਹੜਾ ਸੜਕ ਤੇ ਆ ਗਿਆ ਵਾ।
ਹਾਂਜੀ।
ਤੇ ਜਿਨ੍ਹਾਂ ਦੇ ਘਰਾਂ ਦੇ ਅੱਗੇ ਹੀ ਆਰ ਪਾਰ ਦੀਂਹਦਾ ਸੀਗਾ ਤੇ ਉਹਨਾਂ ਦੇ ਤੇ ਪੱਲੇ ਕੁਛ ਨਹੀਂ ਰਿਹਾ।
ਪੱਲੇ ਕੁਛ ਨਹੀਂ ਰਿਹਾ।
ਮੈਂ ਕੱਲ੍ਹ ਮਾਛੀਵਾਲ ਘੋਨੇਵਾਲੋਂ ਹੋ ਕੇ ਆਇਆ ਵਾਂ, ਬੜਾ ਮੰਦਾ ਹਾਲ ਹੈ ਲੋਕਾਂ ਦਾ।
ਠੀਕ ਹੈ ਜੀ।
ਬੜਾ ਮੰਦਾ ਹਾਲ ਹੈ ਲੋਕਾਂ ਦਾ।
ਧੰਨਵਾਦ ਜੀ ਬਹੁਤ ਬਹੁਤ।
ਸੋ ਗੱਲਾਂ ਬਾਤਾਂ ਲੰਬੇਰੀਆਂ ਹੋ ਰਹੀਆਂ, ਮੈਨੂੰ ਲੱਗਦਾ ਇੱਥੇ ਆਪਾਂ ਨੂੰ
ਜੀ, ਜੀ, ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।